ਜਿਹੜੀ ਹੈਗੀ ਆ 75,000 ਰੁਪਏ ਦੀ ਵਹਿੜ ਮਿਲੂਗੀ ਤੁਹਾਨੂੰ ਕਿ ਨਹੀਂ? ਆ ਜਾ।
ਰੇਟ ਆਪਾਂ ਅੱਜ ਨਾ ਹੈਰਾਨ ਕਰਨ ਵਾਲੀ ਕਰ ਦੇਣੇ ਆ।
ਹੈਂ, ਝੂਮ ਝੂਮ ਕੇ ਤੁਰਦੀ 40,000 ਰੁਪਏ ਦੀ। ਆ ਜਾ ਕਰਾਂ ਮੋੜ।
ਬਸ ਕਿੰਨਾ ਮਰਜ਼ੀ ਕਰਾ ਲਾ, 45,000 ਦੀ ਵੱਛੀ ਜੈਸ ਨੋ ਦੇਣੀ
ਆਏ ਹਾਏ, ਜਿਹੜੀ ਆਪਾਂ ਕਹਿ ਦਿੰਨੇ ਆ ਨਾ ਮੱਝ ਦੀ ਪੂਰੀ ਚੰਗੀ ਝੋਲੀ ਆ ਵੀ ਕ੍ਰਾਸ ਅੰਗ ਦੇ ਵਿੱਚ ਜਰਸੀ ਲਾ ਲਓ, ਪੰਜਾਬ ਵਾਲੀ ਲਾ ਲਓ, ਨੂੰ ਭਲਾ ਇਹ ਦੋ ਦੰਦ ਹੋ ਜੇ। ਆਹ ਦੇਖ ਲਓ ਤੁਸੀਂ, ਖੀਰੀ ਵਹਿੜ ਆ ਇਹ।
ਦੁੱਧ ਮਾਲਕ ਤੇ 15 ਕਿਲੋ ਚੋਇਆ ਬਈ ਪਹਿਲਣ ਦਾ।
15 ਕਿਲੋ ਪਹਿਲਣ ਦਾ।
ਹਾਂਜੀ,
ਠੀਕ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬੂ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਬਾਈ ਬਰਿੰਦਰ ਕੋਲੇ ਤੇ ਭਵਜਿੰਦਰ ਕੋਲੇ, ਪਿੰਡ ਤਿਉਣੇ ਦੇ ਵਿੱਚ, ਨੇੜੇ ਬਠਿੰਡੇ ਦੇ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਜਿਹੜੀਆਂ ਤੁਹਾਨੂੰ ਆਪਾਂ ਗਾਵਾਂ ਮੱਝਾਂ ਦਿਖਾਵਾਂਗੇ ਤੇ ਇਹਨਾਂ ਦੇ ਜਿਹੜੇ ਤੁਹਾਨੂੰ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਜਿਹੜੀਆਂ ਅੱਜ ਵਾਲੀਆਂ ਗਾਵਾਂ ਤੇ ਇੱਕ ਮੱਝ ਆ ਗਈ ਜਿਹੜੀ ਹੈ ਨਾ, ਉਹਦਾ ਰੇਟ ਤੁਹਾਨੂੰ ਫਿੱਟ ਆਉਣਾ ਹੀ ਆਉਣਾ। ਬਾਕੀ 6 ਗਾਵਾਂ ਤੇ ਸਾਰੇ ਨਗ ਹੈਗੇ 7, ਇੱਕ ਉਹ ਬੈਠੀ ਹੈ ਵੱਛੀ। ਆਜੋ ਆਪਾਂ ਨਾ ਬਾਈ ਤੇ ਜਿਹੜੀ ਮੱਝ ਹੈ ਉਹ ਤੋਂ ਆਪਾਂ ਡਿਟੇਲ ਲੈਣੀ ਸ਼ੁਰੂ ਕਰਾਂਗੇ। ਤੇ ਵੀਡੀਓ ਚੰਗੀ ਲੱਗੀ, ਰੇਟ ਚੰਗੇ ਲੱਗੇ, ਕਮੈਂਟ ਕਰਕੇ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਤੇ ਬਾਈ ਜੀ, ਪਹਿਲਾਂ ਤਾਂ ਤੁਸੀਂ ਆਪਦਾ ਆਪਦਾ ਨਾਮ ਦੱਸੋਗੇ ਬਾਈ?
ਨਾਮ ਬਾਈ ਜੀ ਮੇਰਾ ਭਵਜਿੰਦਰ ਸਿੰਘ ਆ।
ਭਵਜਿੰਦਰ, ਠੀਕ ਹੈ।
ਹਾਂਜੀ, ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ ਜੀ।
ਤੇ ਬਾਈ ਦਾ ਨਾਂ?
ਮੇਰਾ ਨਾਮ ਵਰਿੰਦਰ ਹੈ ਜੀ।
ਵਰਿੰਦਰ।
ਹਾਂਜੀ
ਅੱਛਾ, ਦੋਨਾਂ ਭਰਾਵਾਂ ਦਾ ਸਾਂਝੇ ਤੌਰ ਤੇ ਕੰਮ ਚੱਲਦਾ
ਹਾਂਜੀ
ਹਾਂਜੀ ਹਾਂਜੀ ਹਾਂਜੀ।
ਕਿ ਨਹੀਂ?
ਹਾਂਜੀ।
ਤੇ ਖੜੇ ਆਪਾਂ ਅੱਜ ਬਾਈ ਭਵਜਿੰਦਰ ਦੇ ਘਰੇ ਆ।
ਹਾਂਜੀ,
ਹਾਂ
ਠੀਕ ਆ। ਬਾਈ, ਵਧੀਆ ਚੱਲੀ ਜਾਂਦਾ ਕੰਮ?
ਬਹੁਤ ਵਧੀਆ ਚੱਲਦਾ ਜੀ, ਮਹਾਰਾਜ ਦੀ ਕਿਰਪਾ ਜੀ।
ਵਧੀਆ
ਕਿਰਪਾ ਮਹਾਰਾਜ ਦੀ। ਜਿਵੇਂ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਵਰਿੰਦਰ, ਤੇ ਕਿਵੇਂ ਰਿਹਾ ਉਹਦਾ ਰਿਸਪੌਂਸ, ਕਿਵੇਂ ਰਿਹਾ?
ਬਈ, ਬਹੁਤ ਘੈਂਟ ਮਿਲਿਆ ਰਿਸਪੌਂਸ।
ਅੱਛਾ,
ਹਾਂ, ਆਪਣੇ ਤੂੰ ਵੀਡੀਓ ਬਣਾ ਕੇ ਜਾਂਦਾ, ਇਸ ਤੋਂ ਬਾਅਦ ਵੀ 7-8 ਪਸ਼ੂ 10 ਪਸ਼ੂ ਵੀਡੀਓ ਤੋਂ ਬਿਨਾਂ ਹੀ ਸੇਲ ਹੋ ਜਾਂਦੇ ਆ।
ਹਾਂ, ਅੱਛਾ, ਵਧੀਆ ਚੱਲੀ ਜਾਂਦਾ ਵੀ ਠਾਕ ਠਾਕ ਆ।
ਬਹੁਤ ਵਧੀਆ ਜੀ।
ਪੂਰਾ ਘੈਂਟ।
ਚਲੋ, ਇੱਕ ਗੱਲ ਹੋਰ ਆ, ਅੱਜ ਤੁਸੀਂ ਜਿਹੜੀ ਹੈਗੀ ਇਹ ਗੱਲ ਮੰਨੀ ਹੈ ਜਿਹੜੀ, ਮੈਂ ਤੁਹਾਡਾ ਧੰਨਵਾਦ ਹੀ ਕਰਦਾ ਹੈਗਾ, ਕਿਉਂਕਿ ਜਿਹੜੀ ਤੁਸੀਂ ਮੰਨੀ ਮੇਰੀ ਗੱਲ ਤੇ ਰੇਟ ਜਿਹੜੇ ਅੱਜ ਕੀਤੇ ਜਿਹੜੇ ਤੁਸੀਂ ਇੱਕ ਬਾਕਮਾਲ ਵਾਲੀ ਹੋਣਗੇ, ਉਹਨਾਂ ਨੂੰ ਦਰਸ਼ਕਾਂ ਨੂੰ ਉਡੀਕ ਰਹੂਗੀ।
ਹਾਂ ਹਾਂਜੀ,
ਕਿਹੜੀ ਗਾਂ ਤੋਂ ਆਪਾਂ ਗਾਂ ਤੋਂ ਸ਼ੁਰੂ ਕਰਨਾ ਕਿ ਮੱਝ ਤੋਂ?
ਕਰ ਦਾਂਗੇ, ਮੱਝ ਤੋਂ ਕਰ ਲਾਂਗੇ ਜੀ।
ਆ ਜਾ ਫਿਰ ਕਰਾਂ, ਮੱਝ ਕੰਨੀ ਆ ਜਾ।
ਰੇਟ ਆਪਾਂ ਅੱਜ ਨਾ ਹੈਰਾਨ ਕਰਨ ਵਾਲੀ ਕਰ ਦੇਣੇ ਆ।
ਹਾਂ, ਠੀਕ ਹੈ,
ਬਸ ਲੋਕਾਂ ਨੇ ਕਿੱਥੋਂ ਲੈ ਕੇ ਆਏ, ਕਿਵੇਂ ਵੇਚੀ ਜਾਂਦੇ ਆ।
ਠੀਕ ਹੈ। ਤੇ ਜਿਹੜੀ ਮੱਝ ਹੈ ਇਹ, ਇਹਦਾ ਸੂਆ ਦੱਸ ਬਾਈ, ਕਿੰਨਵਾਂ ਸੂਆ ਸੂਣ ਵਾਲੀ ਹੈ?
ਹਾਂਜੀ, ਤੀਜਾ ਸੂਆ ਸੂਗੀ ਬਈ।
ਤੀਜਾ ਸੂਆ, ਠੀਕ ਆ।
ਹਾਂਜੀ,
ਤੇ ਕਿੰਨੇ ਦਿਨ ਬਾਕੀ ਹੈ?
ਦਿਨ ਹਜੇ ਪਏ ਜੀ ਇਹਦੇ 15 ਦਿਨ।
15 ਦਿਨ ਖੁੱਲੇ ਲੈ ਜੂ, 10 ਤੋਂ 15 ਦਿਨ।
ਹਾਂਜੀ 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 ਹਾਂਜੀ।
ਕਿੰਨਾ ਦੁੱਧ ਪਾਉਣ ਦੀ ਆਸ, ਮਤਲਬ ਮਾਲਕਾਂ ਨੇ ਕਿੰਨਾ ਕਿਹਾ?
ਇਹ ਆਪਣੇ ਕੋਲ ਗਈ ਸੀ ਪਹਿਲੇ ਸੂਏ, ਦੂਜਾ ਸੂਆ, 13 ਕਿਲੋ ਦੁੱਧ ਦਿੱਤਾ ਮੈਂ ਇਹਨੇ।
ਅੱਛਾ, 13 ਕਿਲੋ।
ਹਾਂਜੀ, ਆਪਾਂ ਤਾਂ ਹੁਣ ਵੀ 13 ਕਿਲੋ ਕਵਾਂਗੇ।
ਹੁਣ 12 13 ਕਿਲੋ ਮੰਨ ਕੇ ਲੈ ਜਾਣ, 13 ਕਿਲੋ, ਠੀਕ ਆ।
ਹਾਂਜੀ
ਤੇ ਕੱਚੀ ਬਾਹਲੀ ਪਈ ਆ ਹਜੇ, ਹਨਾ?
ਹਾਂਜੀ।
ਖੋਲ ਫਿਰ ਕਰਾਂ, ਕੱਚੀ ਵਾਲਾ ਹਿਸਾਬ ਕਿਤਾਬ ਵੀ ਜਿਹੜਾ ਹੈਗਾ ਨਾ ਮਿੱਤਰੋ ਤੁਹਾਡੇ ਫਿੱਟ ਆਊਗਾ। ਮੱਝ ਸਮੀ ਪਲੀ ਵੀ ਜਿਹੜੀ ਚੰਗੀ ਆ ਤੇ ਲੇਵੇ ਤੋਂ ਵੀ ਸਾਫ ਸੁਥਰੀ ਆ। ਇੱਧਰ ਲੈ ਜਾ ਕਰਾਂ ਸਿੱਧਾ। ਇਹ ਆ ਦੇਖੋ ਤੁਸੀਂ, ਜਿਹੜੀ ਇੱਥੋਂ ਦੇਖ ਲਓ ਬਾਂਤਰ ਬੁੰਤਰ ਝੋਲੀ ਜਿਹੜੀ ਆਪਾਂ ਕਹਿ ਦਿੰਦੇ ਆ ਨਾ ਮੱਝ ਦੀ ਪੂਰੀ ਚੰਗੀ ਝੋਲੀ ਵਾਲੀ ਮੈਂਹ ਹੈਗੀ। ਤੇ ਮੈਨੂੰ ਐਂ ਦੱਸ ਦੇ ਇਹਦਾ ਰੇਟ ਕੀ ਰਹੂ ਹੁਣ, ਹੈਰਾਨ ਕਰਦੇ ਕਰਾਂ।
ਰੇਟ ਬਸ ਉਹ ਤਾਂ ਇਹ ਤਿਆਰ ਕਰਕੇ ਵੇਚ ਗਏ, 1 20 25 ਦੀ ਮੈਂ ਹੈਗੀ ਆ, ਪਰ ਆਪਾਂ ਅੱਜ ਬਾ ਲੱਖ ਦੀ ਹਾਂ ਨਾ ਦੇਣੀ ਆ, ਘੱਟ ਨਹੀਂ ਦੇਣੀ।
ਹਾਂ, ਅੱਛਾ, ਲੱਖ ਦੀ।
ਹਾਂਜੀ ਹਾਂ, ਜਮਾ ਹਾਂ ਨਾ।
Very good. ਲਓ ਵੀ ਆਹ ਦੇਖ ਲਓ, 1 ਲੱਖ ਰੁਪਏ ਦੀ ਮੈਂ ਮਿਲੂਗੀ ਤੁਹਾਨੂੰ।
ਹਾਂਜੀ,
ਰੇਟ ਜਿਹੜਾ ਇਹ ਤੁਹਾਨੂੰ ਕਿਵੇਂ ਲੱਗਿਆ ਇਹ ਜ਼ਰੂਰ ਦੱਸਿਓ। ਆਹ ਦੇਖ ਲਓ, ਸੋਹਣੇ ਥਣ ਲੇਵੇ ਵਾਲੀ।
ਜੈਡ ਬਲੈਕ ਆ ਬਈ, ਤੇ ਦੇਖੀ ਐਡੀ ਕੀ ਪੂਛ ਆ, ਕੁਆਲਿਟੀ ਵਾਲੀ ਆ ਯਾਰ।
ਹਾਂ ਠੀਕ ਆ। ਨਹੀਂ ਇੱਕ ਗੱਲ ਹੈਗੀ ਆ, ਸਮੀ ਬਲੀ ਵੀ ਚੰਗੀ ਆ।
ਹਾਂਜੀ
ਤੇ ਹੁਣ ਇੱਧਰਲੇ ਪਾਸੇ ਆਇਆ, ਜਿਹੜੀ ਤੇਰੀ ਆਹ ਆ ਗਈ ਗਾਂ, ਗਾਂ ਦਾ ਕੱਦ ਕਾਠ ਬਹੁਤ ਆ।
ਹਾਂਜੀ ਬਈ,
ਇਹ ਤੇਰੀ ਜਿਹੜੀ ਬਹਿੜ ਆ ਕਿੰਨਵੇਂ ਸੂਏ ਸੂਈ ਹੈ?
ਪਹਿਲਾ ਸੂਆ ਵੱਛੀ ਆ ਬਈ।
ਪਹਿਲਾ ਸੂਆ।
ਹਾਂਜੀ,
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 3 ਦਿਨ ਹੋ ਗਏ ਜੀ, ਨਾੜੂ ਤੇ ਬੱਚਾ, ਨਾੜੂਆ ਨਾਲ ਆ ਬੱਚੇ ਦੇ।
ਠੀਕ ਆ। ਆਹ ਨਾੜੂ ਆ ਗਿਆ ਬੱਚੇ ਦਾ ਹਨਾ, ਤੇ ਬੱਚਾ ਆ ਗਿਆ ਮਗਰ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਬੌਲਾ ਤਿਆਰ ਆ ਹੁਣ?
ਬੌਲਾ ਵੀ ਗੱਪ ਮਰਾਉਣ ਨੂੰ ਕਿੰਨਾ ਮਰਜ਼ੀ ਮਰਾ ਲਓ, 13-14 ਕਿਲੋ ਬੌਲਾ ਹੈਗਾ ਖੁੱਲਾ ਜੀ।
ਹਾਂ, 13-14 ਕਿਲੋ ਹੁਣ ਬੌਲਾ। ਠੀਕ ਆ। ਅੱਜ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਤਰੀਕ ਹੈਗੀ ਅੱਜ 1, ਠੀਕ ਹੈ, ਤੇ ਵੀਡੀਓ ਬਣਾਉਣ ਦਾ ਸਮਾਂ ਜਿਹੜਾ ਹੈਗਾ ਆਪਣਾ 8:30 9 ਵਜੇ ਦਾ ਹਨਾ।
ਇੱਕ। ਹਾਂਜੀ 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 ਹਾਂਜੀ।
ਘੱਟੋ ਘੱਟ 2-3 ਘੰਟੇ ਟੱਪੇ ਮੰਨਣੇ ਨੇ ਚੋਣ ਕਰਨੀ, ਹਜੇ ਚੋਈ ਨਹੀਂ ਆਪਾਂ, ਇਹ ਵੀ ਦੱਸਣੀ ਜ਼ਰੂਰੀ ਗੱਲ ਹੈ।
ਹਾਂ 2 ਘੰਟੇ ਲੇਟ ਆ। ਹਾਂਜੀ ਹਾਂਜੀ, ਨਹੀਂ ਸਹੀ ਗੱਲ ਹੈ।
ਅੱਛਾ, ਹਾਈਐਸਟ ਦੁੱਧ ਕਿੰਨਾ ਪਾ ਦੂ ਤੇਰੇ ਆਈਡੀਏ ਮੁਤਾਬਕ?
ਲੋਕ ਤਾਂ ਇਹ ਗੱਪ ਮਾਰੇ 25-30 ਕਹਿੰਦੇ, ਪਰ 20 ਕਿਲੋ ਦੁੱਧ ਦੇਊਗੀ ਬੱਚੀ।
20 ਕਿਲੋ।
ਹਾਂਜੀ,
ਠੀਕ ਆ। ਖੋਲੀ ਫਿਰ ਕਰਾਂ, ਆਪਾਂ ਤੋੜ ਕੇ ਦਿਖਾ ਦਈਏ। ਲੈ ਵੀ ਆਹ ਦੇਖ ਲਓ, ਤੁਹਾਡੇ ਆਫਰ ਦੇ ਵਿੱਚ ਹੀ ਆ ਸਾਰੇ ਪਸ਼ੂ ਅੱਜ। ਇਹ ਲੇਵੇ ਦੀ ਜਿਹੜੀ ਹੈਗੀ ਫਿਟਨੈਸ ਚੈੱਕ ਕਰ ਲਓ, ਬਾਹਲੇ ਚੰਗੇ ਫਿਟਨੈਸ ਲੇਵੇ। ਮੈਨੂੰ ਐ ਦੱਸ ਦੇ ਇਹਦਾ ਰੇਟ ਕਿੰਨਾ ਕਰੇਗਾ?
ਰੇਟ ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਾ ਬਈ, ਜੇ 85-90 ਹੀ ਰੇਟ ਕਰਦੇ ਆ ਤਾਂ ਵਿਕਦੀ ਆ ਇਹ, ਪਰ ਆਪਾਂ ਐਤਕੀ ਬਾ 75,000 ਦੀ ਹਾਂ ਨਾ ਦੇਣੀ ਆ।
ਹਾਂ ਠੀਕ ਹੈ, 75 ਦੀ।
ਹਾਂਜੀ,
ਠੀਕ ਹੈ। ਇਹਨੂੰ ਬਾਹਰ ਲੈ ਕੇ ਚੱਲ, ਇਹਨੂੰ ਨਾ ਵਰਿੰਦਰ ਬਾਹਰ ਕੱਢ ਕੇ ਦਿਖਾ ਕੇ। ਆਹ ਦੇਖੋ ਹੁਣ ਤੁਸੀਂ, ਲੈ ਵੀ ਮੈਂ ਤੁਹਾਨੂੰ ਦੱਸਾਂ ਗੱਲ, ਮੈਂ ਨਾ ਬਾਹਰ ਕੱਢ ਕੇ ਦਿਖਾਉਣ ਦਾ ਤਰੀਕਾ ਵੀ ਜੱਜਮੈਂਟ ਜੀ ਸਵਾਰ ਕੇ ਆਇਓ ਥੋੜਾ ਜਿਹਾ ਨਾ ਵਰਿੰਦਰ, ਘਰੇ ਥਾਂ ਭੀੜਾ ਆ ਗਿਆ।
ਬੱਚੇ ਦਾ। ਹਾਂਜੀ
ਤੇ ਆਹ ਦੇਖ ਲਓ ਹੁਣ ਬਹਿੜ ਰੰਗਬਾਜ਼ ਚੰਗਾ, ਤੇ ਜਿਹੜੀ ਹੈਗੀ ਆਹ 75,000 ਰੁਪਏ ਦੀ ਬਹਿੜ ਮਿਲੂਗੀ ਤੁਹਾਨੂੰ। ਲੈ ਚੱਲੋ ਕਰਾਂ, ਲੈ ਵੀ ਆ ਜਾ ਕਰਾਂ। ਅੱਛਾ ਭਵਜਿੰਦਰ, ਜਿਹੜੀ ਹੁਣ ਤੇਰੇ ਕੋਲੇ ਆਹ ਵਹਿੜ ਆ ਗਈ ਹਨਾ, ਵੀ ਇਹਦਾ ਸੂਆ ਦੱਸ ਵੀ ਕਿੰਨੇਵੇਂ ਸੂਏ ਇਹ ਸੂਣ ਵਾਲੀ ਹੈ?
ਹਾਂਜੀ ਬਈ, ਇਹ ਦੂਜਾ ਸੂਆ ਬਈ,
ਦੂਜਾ ਸੂਆ, ਕਿੰਨੇ ਦਿਨ ਬਾਕੀ ਹੈ?
ਦਿਨ ਜੀ ਲੈ ਜੂਗੀ ਹਫਤਾ 10 ਦਿਨ ਤਾਂ ਹਜੇ।
ਹਫਤਾ 10 ਦਿਨ ਲੈ ਜੂਗੀ।
ਹਾਂਜੀ,
ਠੀਕ ਹੈ। ਕਿੰਨੇ ਦੁੱਧ ਦੀ ਗਾਰੰਟੀ ਰਹੂਗੀ?
ਦੁੱਧ ਮਾਲਕ ਕਦੇ 15 ਕਿਲੋ ਚੋਇਆ, ਪਰ 14-15 ਕਿਲੋ ਦੇ ਦੂਗੀ, ਖੁੱਲਾ ਦੂਗੀ।
14-15 ਕਿਲੋ ਦੇ ਦੂਗੀ।
ਹਾਂਜੀ, ਸੂਆ ਦੂਜਾ ਜੀ।
ਸੂਆ ਕਿੰਨਾ ਦੱਸਿਆ ਸੀ? ਦੂਜਾ ਸੂਆ।
ਹਾਂਜੀ
ਖੋਲ ਫਿਰ ਕਰਾਂ। ਅੱਛਾ ਇੱਕ ਗੱਲ ਹੋਰ ਆ, ਤੂੰ ਤਾਂ ਬਹਿੜ ਖੋਲ, ਮੈਂ ਖੜੀ ਦਾ ਲੇਵਾ ਚੈੱਕ ਕਰਵਾ ਦਾਂ ਯਾਰ। ਕੱਲਾ ਕੱਲਾ ਥਣ ਲੇਵੇ ਨੂੰ ਜਿਹੜਾ ਲੱਗਿਆ ਹੋਇਆ, ਗਰਮੀਆਂ ਦਾ ਤੋਹਫਾ।
ਹਾਂਜੀ।
ਤੇ ਇਹ ਗਰਮੀਆਂ ਦਾ ਤੋਹਫਾ ਜਿਹੜਾ ਤੁਹਾਨੂੰ ਨਾ ਮਿਲਣਾ, ਮੈਨੂੰ ਐਂ ਦੱਸ ਦੇ ਇਹ ਕਿੰਨੇ ਰੁਪਈਆਂ ਦੇ ਵਿੱਚ ਬਹਿੜ ਦੇਣੀ ਹੈ?
ਰੇਟ ਬਸ ਕਿੰਨਾ ਮਰਜ਼ੀ ਕਰਾ ਲਾ, 45,000 ਦੀ ਵੱਛੀ ਜੱਸ ਨੂੰ ਦੇਣੀ ਹੈ।
ਆਏ ਹਾਏ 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 ਹਾਏ, ਅੱਜ ਤਾਂ ਜੇ ਕਿਤੇ ਮੈਂ ਤੈਨੂੰ ਦੱਸਾਂ ਗੱਲ, ਫੜ ਕੇ ਕੰਨ ਲਿਜਾਣਾ ਹੁੰਦਾ ਹੈ।
ਹਾਂਜੀ,
ਵੀ ਆਹ ਦੇਖ ਲਓ, ਤੁਹਾਨੂੰ ਚਿਤਲੀ ਜੀ ਬਹਿੜ ਆਹ ਦੁੱਧ ਜਰ ਦੇ ਦੂਗੀ, ਲੇਵੇ ਵਾਲੀ ਬਹਿੜ ਆ, 45,000 ਰੁਪਈਏ ਦੇ ਵਿੱਚ ਮਿਲੂਗੀ। ਲੇਵਾ ਮੈਂ ਤੁਹਾਨੂੰ ਅੱਗੋਂ ਦਿਖਾਉਣਾ, ਲਈ ਚੱਲ ਕੇ ਨਾ। ਆਹ ਦੇਖੋ, ਆਹ ਦੇਖ ਲਓ ਹੁਣ ਤੁਸੀਂ, ਲੇਵਾ ਹੈਗਾ ਨਾ ਪੂਰਾ, ਕੱਲਾ ਕੱਲਾ ਥਣ ਲੱਗਾ ਲੇਵੇ ਨੂੰ।
ਲਿਆ, ਲੈ ਚੱਲ ਇੱਧਰਲੇ ਪਾਸੇ, ਲੈ ਜਾ ਲੈ ਜਾ ਲੈ ਜਾ। ਨਹੀਂ ਯਾਰ, ਤੇਰੀ ਵਹਿੜ ਸੋਹਣੀ ਆ, ਠੀਕ ਆ। ਆ ਜਾ ਕਰਾਂ, ਹੁਣ ਅਗਲੀ ਦਿਖਾ ਅੱਗੇ। ਇੰਦਰ, ਜਿਹੜੀ ਹੁਣ ਆ ਤੇਰੇ ਕੋਲ ਕਾਲੀ ਵਹਿੜ ਆ ਗਈ ਹਨਾ, ਤੇ ਇਹ ਵਹਿੜ ਦਾ ਮੈਨੂੰ ਐ ਦੱਸ ਵੀ ਜਿਹੜੀ ਸੂਣਾ ਇਹਨੇ ਕਿ ਸੂਈ ਹੋਈ ਹੈ?
ਹਾਂਜੀ ਬਈ। ਸੂਣ ਵਾਲੀ ਆ ਬਈ।
ਸੂਣ ਵਾਲੀ ਕਿੰਨੇ ਦਿਨ ਬਾਕੀ ਹੈ?
ਹਫ਼ਤਾ 10 ਦਿਨ ਪਏ ਆ ਹਜੇ ਇਹਦੇ ਬਈ।
ਹਫਤਾ 10 ਦਿਨ ਪਏ ਆ। ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਈ 14-15 ਕਿਲੋ ਦਾ ਖੁੱਲ੍ਹਾ ਹੀ ਦੇਣਾ ਚਾਹੀਦਾ।
ਸੂਆ ਦੂਜਾ ਸੂੰਦੀ ਹੈ ਕਿ ਦੂਜਾ?
ਹਾਂਜੀ ਹਾਂਜੀ, ਦੂਜਾ।
ਠੀਕ ਹੈ, 14-15 ਕਿਲੋ। ਇੱਕ ਯਾਰ ਗੱਲ ਦੱਸ ਮੈਨੂੰ, ਤੂੰ ਰਾਤ ਨੂੰ ਵੀ ਵਧੀ ਗਿਆ ਮੈਨੂੰ ਐ ਲੱਗਦਾ, ਕੱਦ ਵਾਲਾ ਤੇਰੇ ਕੋਲ ਪਸ਼ੂ ਛੋਟੇ ਲੱਗਦੇ ਆ, ਫੇਰ ਕਹਿ ਦਿੰਦਾ ਹੈਗਾ ਤੂੰ ਵੀ ਪਸ਼ੂ ਘੱਟ, ਮਤਲਬ ਮੈਨੂੰ ਘੱਟ ਦਿਖਾਉਣਾ।
ਹਾਂਜੀ।
ਮੈਂ ਹੁਣ ਤਾਂ ਦੱਸ ਲੈ ਪਸ਼ੂ ਦਿਖਾਵਾਂ ਕਿ ਤੈਨੂੰ ਦਿਖਾਵਾਂ? ਖੋਲ ਬੈਠ ਕਰ, ਆਪਾਂ ਤੋਰ ਕੇ ਦਿਖਾਈਏ। ਇਹ ਮਿੱਤਰੋ, ਮੈਂ ਤੁਹਾਨੂੰ ਦੱਸਦਾ ਗੱਲ, ਬੰਦਾ ਬਹੁਤ ਭਗਤ ਆ, ਨੇਕ ਬੰਦਾ, ਜਿੰਨੀ ਕੁ ਗੱਲ ਕਹਿ ਦਿੰਦਾ ਨਾ ਉਨੀ ਕੁ ਗੱਲ ਹੁੰਦੀ ਆ। ਆਹ ਦੇਖੋ ਲੇਵੇ ਤੋਂ ਯਾਰ ਨਾ ਬਹੁਤ ਸੋਹਣੀ ਇੱਕ ਬੁੱਬੀ ਦੀ, ਉਹ ਚਲਦੀ ਚੁਲਦੀ ਨਹੀਂ ਹੈਗੀ।
ਨਹੀਂ ਚੱਲਦੀ।
ਇਹ ਆਹ ਦੇਖ ਲਓ, ਠੀਕ ਹੈ। ਹੁਣ ਕੁਆਲਿਟੀ ਲੇਵੇ ਦੀ ਚੈੱਕ ਕਰ ਲਓ। ਕਾਲੀ ਆਪਾਂ ਕਹਿ ਸਕਦੇ ਹਾਂ ਵੀ ਕ੍ਰੋਸ ਅੰਗ ਦੇ ਵਿੱਚ ਜਰਸੀ ਲਾ ਲਓ, ਪੰਜਾਬ ਵਾਲੀ ਲਾ ਲਓ, ਹਨਾ। ਲੇਵੇ ਦੀ ਕੁਆਲਿਟੀ ਬਾਹਲੀ ਚੰਗੀ ਆ, ਚਮਕ ਧਮਕ ਵਾਲੀ ਬਹਿੜ ਆ। ਸੋਨੂੰ ਇਹ ਜੀ ਗਰਮੀ ਦੇ ਵਿੱਚ ਜਿਹੇ ਜਿਹਾ ਇਹਦਾ ਰੇਟ ਰਹਿਣਾ, ਕੋਈ ਮਾੜੀ ਨਹੀਂ ਹੈਗੀ। ਦੁੱਧ ਭਰਾਵੋ, ਦੁੱਧ ਪੁੱਤ ਹੁੰਦੇ ਆ ਕਰਮਾਂ ਦੇ, ਠੀਕ ਆ। ਜਿਵੇਂ ਬਾਈ ਨੇ ਆਖਿਆ ਵੀ 14 ਕਿਲੋ ਦੁੱਧ ਪਾਉਣਾ ਚਾਹੀਦਾ। ਲਿਆ ਕਰਾਂ ਇੱਧਰਲੇ ਪਾਸੇ, ਰੇਟ ਵਾਲਾ ਹੈਰਾਨ ਕਰ ਰੇਟ।
ਰੇਟ ਤਾਂ ਬਸ ਇਹਦਾ ਵੀ ਉਹ ਤਾਂ 50-55 ਦੀ ਵੱਛੀ ਵਿਕਦੀ ਆ ਬਈ, 45,000 ਦੀ ਦੇ ਦਾਂਗੇ ਇਹ ਵੀ।
ਅੱਛਾ, ਲੈ ਚੱਕ ਲੈ, ਲੈ ਵੀ ਆਹ ਵੱਛੀ ਵੀ 45,000 ਰੁਪਏ ਦੀ ਮਿਲੂਗੀ ਤੁਹਾਨੂੰ, ਠੀਕ ਹੈ।
ਅੱਜ ਆਪਣਾ 100% ਵਪਾਰੀ ਮਾਲ ਲੈਣਗੇ, ਉਹ ਵੀ ਨਫਾ ਲੈ ਜਾਣਗੇ।
ਹੈਂ, ਵਪਾਰੀ ਲੈਣਗੇ?
ਹਾਂਜੀ ਬਈ।
ਲੈ ਵੀ 100% ਕਹਿੰਦਾ ਵਪਾਰੀ ਮਾਲ ਲੈਣਗੇ ਆਪਣੇ ਤੋਂ ਅੱਜ। ਨਹੀਂ ਯਾਰ, ਬਹਿੜ ਤੇਰੀ ਬਾਹਲੀ ਚੰਗੀ ਹੈ ਵੀ,
ਬਸ ਰੇਟ ਹੀ ਇਹ ਜੇ ਕੀਤੇ ਆ ਬਈ, ਕੌਣ ਦਿੰਦਾ ਇੰਨੇ ਇੰਨੇ ਦੀਆਂ? ਪਿੰਡਾਂ ਦੇ 65 65 70 70 ਆਪ ਹੀ ਮੰਗਦੇ ਆ।
ਸਹੀ ਗੱਲ ਹੈ ਤੇਰੀ। ਆਇਆ ਬੰਨ ਕਰ। ਅੱਛਾ ਵਰਿੰਦਰ, ਜਿਹੜੀ ਹੁਣ ਤੇਰੇ ਕੋਲੇ ਆਹ ਲਾਲ ਜੀ ਵਹਿੜ ਆ ਗਈ ਹਨਾ, ਇਹ ਦੱਸ ਮੈਨੂੰ, ਸਾਹੀਵਾਲ ਆ ਗਈ ਹਨਾ, ਬੰਨ ਬੁੰਨ ਵੀ ਝਾਲਰ ਝੁੱਲਰ ਵੀ ਪੂਰੀ ਹੈ।
ਹਾਂਜੀ ਬਈ। ਹਾਂਜੀ ਹਾਂਜੀ, ਇਹ ਹਾਂਜੀ, ਸੀਲ ਠੰਡੀ ਬੜੀ ਆ ਬਈ।
ਅੱਛਾ, ਕਿੰਨੇ ਦਿਨ ਬਾਕੀ ਇਹਦੇ?
ਇਹਦੇ ਵੀ ਲੈ ਜੂਗੀ ਵੀ 10 ਦਿਨ।
ਕਿੰਨੇ ਮਤਲਬ ਕਿੰਨਵੇਂ ਸੂਏ ਸੂਣਾ ਤੇ ਕਿੰਨੇ ਕੁ ਦੁੱਧ ਵਾਲੀ ਹੈ?
ਦੂਜਾ ਸੂਆ ਸੂਗੀ ਬਈ।
ਦੂਜਾ ਸੂਆ ਸੂਗੀ, ਦੁੱਧ ਕਿੰਨਾ ਕੁ ਪਾਇਆ ਪੂਆ ਇਹਨੇ, ਦੱਸਿਆ ਹੋ ਤੈਨੂੰ ਮਾਲਕਾਂ ਨੇ?
ਹਾਂ, ਮਾਲਕਾਂ ਨੇ 11 ਕਿਲੋ ਦੁੱਧ ਚੋਇਆ।
ਪਹਿਲੇ ਸੂਏ
ਹਾਂਜੀ, ਐਤਕੀ 11 ਦੇ 12 ਦੇ 13 ਦੇ ਦੇ।
13 ਦੇ ਦੇ ਵੀ, ਮਤਲਬ 12 11 12 13 ਵਾਲੀ।
ਹਾਂਜੀ, ਤੂੰ ਡਿੱਗਦੀ ਨਹੀਂ ਇਹਨੇ ਤੋਂ ਤਾਂ।
ਤੇ ਕੀ ਰੇਟ ਰਹੂ ਫਿਰ, ਆਪਾਂ ਤੋਰ ਕੇ ਦਿਖਾਵਾਂਗੇ।
ਰੇਟ ਇਹ ਵੀ ਜੱਸ ਨੂੰ 40,000 ਦੀ ਦੇ ਦਾਂਗੇ।
ਆਏ ਹਾਏ ਹਾਏ ਹਾਏ, ਖੋਲ ਫਿਰ ਕਰਾਂ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹਾ ਵਹਿੜ ਆ ਗਈ, ਥਣ ਲੇਵੇ ਦੀ ਬੜੀ, ਇਹ ਵੀ ਗੁੱਲੇ ਵਾਲਾ ਥਣ ਆ ਇਹਦਾ, ਇਹੋ ਜਿਹਾ ਥਣ ਲੇਵਾ ਹੀ ਹੁੰਦਾ ਜਦੋਂ ਇਹੋ ਜਿਹੀਆਂ ਗਾਵਾਂ ਦੇ ਨਾ। ਹੁਣ ਆਹ ਦੇਖ ਲਓ ਤੁਸੀਂ, ਆਹ ਤੁਹਾਨੂੰ ਲਾਲ ਜੀ ਵਹਿੜ 40,000 ਰੁਪਏ ਦੀ ਮਿਲੂਗੀ ਤੇ ਰੇਟ ਇਹੋ ਜਿਹਾ ਦੇਖ ਲਿਓ। ਹੁਣ ਤੁਹਾਨੂੰ ਅੱਜ ਦੇ ਮੈਨੂੰ ਐਂ ਲੱਗਦਾ ਕੋਈ ਮਹੀਨਾ ਆਉਣ ਵਾਲੀਆਂ ਵੀਡੀਓ ਦੇ ਵਿੱਚ ਵੀ ਨਹੀਂ ਮਿਲਣਾ ਇਹੋ ਜਿਹਾ ਰੇਟ, ਤੇ ਨਾ ਮਹੀਨਾ ਪਹਿਲਾਂ ਮਿਲਿਆ ਹੋਊਗਾ।
ਨਹੀਂ ਮਿਲਣਾ ਬਈ।
ਆਹ ਵਹਿੜ ਜਿਹੜੀ ਜਾਂਦੀ ਹੈ ਨਾ ਝੂਮ ਝੂਮ ਕੇ ਤੁਰਦੀ 40,000 ਰੁਪਏ ਦੀ। ਆ ਜਾ ਕਰਾਂ, ਮੋੜ ਲਿਆ ਕਰਾਂ, ਐਦੂ ਉੱਤੇ ਤਾਂ ਹੁਣ ਰੱਬ ਦਾ ਨਾਂ ਹੀ ਆ। ਦਰਸ਼ਕਾਂ ਨੂੰ ਖੁਸ਼ ਕਰਨ ਦੇ ਮਾਰੇ ਨੇ ਅੱਜ ਸੇਲ ਲਾਤੀ ਸੇਲ ਇਹ ਮੁੰਡੇ ਨੇ।
ਹਾਂਜੀ ਬਈ।
ਆਹ ਦੇਖੋ ਥਣ ਤਾਂ ਦੇਖ ਯਾਰ ਕਿਵੇਂ ਗਰਨੇ ਵਰਗਾ ਪਿਆ ਲੈ। ਦੁੱਧ ਪੁੱਤ ਫੇਰ ਮੈਂ ਕਹਾਂ ਵੀ ਕਰਮਾਂ ਦੇ, ਠੀਕ ਆ। ਆ ਜਾ, ਇੱਕ ਹੋਰ ਇਹਦੀ ਭੈਣ ਖੜੀ ਆ, ਉਹ ਵੀ ਆਪਾਂ ਦਿਖਾ ਅੱਗੇ।
ਇਹਦੀ ਬੈਠਣੀ ਪੁੱਠਣੀ ਦੇਖੀ ਕਿਹੇ ਜੀ, ਦੇਖ ਲੈ, ਆਹ ਦੇਖ ਲੈ। ਹੁਣ ਆਹ ਵਹਿੜ ਦਿਖਾਉਣੇ, ਠਾ ਕਰ ਇਹਨੂੰ। ਅੱਛਾ ਵਰਿੰਦਰ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਹ ਵਹਿੜ ਦਾ ਸੂਆ ਦੱਸ।
ਹਾਂਜੀ ਬਈ। ਇਹ ਵੀ ਦੂਜਾ ਸੂਆ ਬਈ।
ਦੂਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਪਏ ਇਹਦੇ?
ਦਿਨ ਪਏ ਆ ਜੀ ਅਜੇ ਇਹਦੇ 10 ਲੈ ਜੇ 15 ਦਿਨ ਲੈ ਜੇ, ਕੱਚੀ ਆ ਜੇ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਆਪਾਂ?
ਦੁੱਧ ਮਾਲਕ ਤੇ 15 ਕਿਲੋ ਚੋਇਆ ਬਈ ਪਹਿਲਣ ਦਾ।
15 ਕਿਲੋ ਪਹਿਲਣ ਦਾ।
ਹਾਂਜੀ।
ਠੀਕ ਆ। ਤੇ ਕੀ ਰੇਟ ਰਹੂ ਇਹਦਾ?
ਰੇਟ ਬਸ ਇਹ ਵੀ 50,000 ਦੀ ਦੇ ਦਾਂਗੇ।
50,000 ਦੀ।
ਹਾਂਜੀ।
ਲੈ ਚੱਲ ਕੇ, ਇਹ ਮੈਨੂੰ ਐਂ ਲੱਗਦਾ ਡਰਦੀ ਹੈ ਮਾੜਾ ਜਿਹਾ ਬਾਹਰੋਂ, ਹਨਾ?
ਹਾਂਜੀ ਬਾਹਰ।
ਕੋਈ ਗੱਲ ਨਹੀਂ, ਹੌਲੀ ਹੌਲੀ ਖਿੱਚ ਲਾ, ਇਹ ਬਾਹਰ ਹੀ ਲੈ, ਕੋਈ ਗੱਲ ਨਹੀਂ, ਇਹਨੂੰ ਕੀ ਹੁੰਦਾ।
ਇਹਦਾ ਅੰਦਰ ਹੀ ਦਿਖਾ ਦੇ ਬਈ ਤੋੜ ਕੇ।
ਇਹ ਆ ਦੇਖਿਓ, ਲੈ ਆਹ ਦੇਖ ਲਓ, 50,000 ਦੀ ਤੁਹਾਨੂੰ ਆਹ ਵਹਿੜ ਮਿਲੂਗੀ। ਤੇ ਸਮੀ ਭਲੀ ਦੇਖ ਲਓ, ਆੜਤੀਆਂ ਦੇ ਸਰਾਣੇ ਵਰਗੀ ਗੋਲ ਗੋਲ ਪਈ ਹੈ। ਨਹੀਂ ਚੰਗੀ।
ਤਿਆਰ ਕਰਕੇ ਵੀ 65,000 ਦੀ ਬੱਚੀ ਹੈ ਇਹ, ਪਰ ਅੱਜ ਆਪਾਂ 50,000 ਦੀ ਦੇਣੀ ਆ।
ਹਾਂ, 50,000 ਦੀ ਦੇਣੀ ਹੈ।
ਹਾਂਜੀ।
ਅੱਜ ਤਾਂ ਜਮਾ ਕਿਸੇ ਨਾਲ ਸ਼ਰਤ ਹੀ ਲਾਈ ਬੈਠਾ ਹੈ।
ਹਾਂਜੀ ਬਈ।
ਦੇਖ ਲਓ, ਆਹ ਦੇਖ ਲਓ, ਹੁਣ ਤੁਸੀਂ ਖੜਨੀ ਖੁੜਨੀ ਚੈੱਕ ਕਰ ਲਓ। 50,000 ਦੀ ਆਹ ਵੈੜ ਲੈ ਜਾ ਕਰਾਂ ਬਣਦੇ। ਹੁਣ ਅੱਗੇ ਆ ਗਈ ਬੱਚੀ, ਆਹ ਬੱਚੀ ਦਿਖਾਉਣੇ ਆ, ਬੱਚੀ ਬੜੀ ਪਿਆਰੀ ਹੈ।
ਹਾਂਜੀ ਬਈ।
ਲੈ ਵੀ ਆਹ ਬੱਚੀ ਦਾ ਤੁਹਾਨੂੰ ਮੈਂ ਦੱਸ ਦਿੰਦਾ, ਦੰਦੋਂ ਖੀਰੀ ਹੈ, ਇਹ ਖੀਰੀ ਵਹਿੜ ਆ ਗਈ।
ਹਾਂਜੀ। ਹਾਂਜੀ ਬਈ।
ਤੇ ਉਮਰ ਇਹਦੀ ਕਿੰਨੀ ਕਾ ਬਾਈ?
ਉਮਰ ਬਈ 12-13 ਮਹੀਨਿਆਂ ਦੀ ਆ।
12-13 ਮਹੀਨਿਆਂ ਦੀ ਹੈ, 14-15 ਮਹੀਨਿਆਂ ਦੀ ਹੋਊਗੀ ਤੇਰਾ ਨਾ, ਹਨਾ?
ਹਾਂਜੀ ਬਈ। ਬਸ ਹਾਂ ਇੰਨੀ ਕੁ ਦੀ।
14-15 ਮਹੀਨਿਆਂ ਦੀ ਬੱਚੀ ਹੈ। ਖੋਲੀ ਮਾੜੀ ਆਪਾਂ ਤੋੜ ਕੇ ਦਿਖਾਈਏ। ਦੰਦ ਮੈਂ ਚੈੱਕ ਕੀਤੇ ਸੀ ਇਹਦੇ, ਖੀਰੀ ਆ ਗਈ ਹਨਾ।
ਜਮਾ ਖੀਰੀ ਆ ਬਈ।
ਕੱਲ ਨੂੰ ਭਲਾ ਇਹ ਦੋ ਦੰਦ ਹੋ ਜੇ।
ਹਾਂਜੀ।
ਆਹ ਦੇਖ ਲਓ ਤੁਸੀਂ, ਖੀਰੀ ਵਹਿੜ ਆ ਇਹ। ਤੇ ਇਹਦਾ ਰੇਟ ਬਾਈ ਫਿਰ?
ਇਹਦਾ ਰੇਟ ਫੋਨ ਤੇ ਆ ਬਈ।
ਇਹਦਾ ਰੇਟ ਫੋਨ ਤੇ ਹੈ।
ਫੋਨ ਤੇ ਆ। ਹਾਂਜੀ ਬਈ।
ਠੀਕ ਆ। ਫਿਰ ਜਦੋਂ ਤੂੰ ਦੂਜਿਆਂ ਦਾ ਨਹੀਂ ਰੇਟ ਵੱਧ ਕਰਿਆ ਤੇ ਇਹਦਾ ਵੀ ਕਿੱਥੋਂ ਕਰੇਗਾ ਫਿਰ?
ਹਾਂ ਬਸ।
ਹੈਂ? ਲੈ ਇਹਦਾ ਕਦਾੜੇ ਬੜੇ ਮਾਰਦੀ ਹੈ ਯਾਰ, ਨਸਲ ਨੁਸਲ ਵੀ ਚੰਗੀ ਹੈ।
ਹਾਂਜੀ।
ਤੇ ਇੱਕ ਦਿਨ ਹੋਰ ਦੱਸ ਮੈਨੂੰ, ਜਿਹੜੀ ਇਹਦੀ ਮਾਂ ਸੀਗੀ, ਜਿਹੜੀ ਤੁਸੀਂ ਰੱਬ ਵਾਲੀ ਵੇਚ ਕੇ ਆਏ ਸੀ, ਉਹ ਵੀਡੀਓ ਦਿਖਾਈ ਹੈ ਮੈਨੂੰ, ਉਹ ਵੀ ਚੰਗੀ ਸੀ।
ਹਾਂਜੀ ਬਈ। ਹਾਂਜੀ ਹਾਂਜੀ। ਹਾਂਜੀ। ਬਹੁਤ ਚੰਗੀ ਬਈ, 30 ਕਿਲੋ ਬਈ।
ਕਿੰਨਾ ਦੁੱਧ ਸੀ ਉਹਦੀ? 30 ਕਿਲੋ।
ਹਾਂਜੀ ਬਈ।
ਠੀਕ ਆ, ਲੈ ਆ ਜਾ ਫਿਰ ਕਰਾਂ। ਅੱਛਾ ਵਰਿੰਦਰ, ਹੁਣ ਆਪਾਂ ਨੰਬਰ ਦੱਸ ਜਿਹੜਾ ਤੇਰਾ ਨੰਬਰ ਚੱਲਦਾ।
ਨੰਬਰ ਬਈ 8727061762।
ਠੀਕ ਹੈ।
ਹਾਂਜੀ।
ਹੋਰ ਕੋਈ ਗੱਲ ਕਹਿਣੀ ਚਾਹੁੰਦਾ ਹੋਵੇ?
ਗੱਲ ਬਸ ਆਪਾਂ ਜੋ ਵੀ ਰੇਟ ਕੀਤੇ ਆ ਫਿਕਸ ਆ, ਦਿਲੋਂ ਰੇਟ ਕੀਤੇ ਆ ਬਸ ਸਾਰਾ।
ਹਾਂ,
ਆਪਾਂ 2000 ਦਾ ਮਾਰਜਨ ਹੀ ਰੱਖਿਆ ਵੀ 2000 ਨਫਾ ਹੀ ਲੈ 2-2 3-3 ਹਜ਼ਾਰ ਰੁਪਏ।
ਠੀਕ ਹੈ।
ਹਾਂਜੀ, ਵੀ ਕੋਈ ਐਂ ਨਾ ਕਹੇ ਵੀ ਘੱਟ ਦੇ ਦਿਓ ਜਾਂ ਬਸ ਉਹੀ ਫੋਨ ਲਾਵੇ। ਇਹ ਗੱਲ ਹੋਰ ਆ ਬਈ, ਇਹ ਰੇਟ ਤੇਰੀ ਵੀਡੀਓ ਜਰਗੇ ਆ, ਜੇ ਆਪਾਂ ਪਸ਼ੂ ਮੰਡੀ ਵੇਚਦੇ ਆ ਰੇਟ ਹੋਰ ਹੋਣਗੇ ਬਈ।
ਅੱਛਾ, ਉਦੋਂ ਰੇਟ ਹੋਰ ਹੋਣਗੇ।
ਹਾਂਜੀ ਬਈ। ਹਾਂਜੀ।
ਕਿਤੇ ਤੁਸੀਂ ਮੇਲੇ ਦੇ ਵਿੱਚ ਲੈ ਕੇ ਜਾਂਦੇ ਹੋ ਜੇ, ਉਦੋਂ ਰੇਟ ਵੱਖਰੇ ਹੋਣਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉਦੋਂ ਕਿਰਾਏ, ਖਰਚੇ, ਭਾੜੇ, ਆਪ ਦਾ ਢਿੱਡ ਵੀ ਲੱਗਿਆ, ਇਹ ਵੀ ਕੁਛ ਮੰਗਦਾ ਬਾਹਰ ਗਿਆ ਹਨਾ, ਤੇ ਉਦੋਂ ਫਿਰ ਜਿਹੜੇ ਹੈਗੇ ਰੇਟ ਹੋਰ ਹੋਣਗੇ।
ਹਾਂ ਪੈ ਜਾਂਦੇ ਆ। ਹਾਂ ਸਹੀ ਗੱਲ ਆ ਬਈ। ਹਾਂਜੀ।
ਇਹ ਆਪਣੇ ਘਰ ਘਰ ਦੇ ਵੀਡੀਓ ਵੀਡੀਓ ਤੇ ਰੇਟ ਹੈ।
ਹਾਂਜੀ।
ਠੀਕ ਆ।
ਬਸ ਆਇਆ ਜਾਂ ਮਾਲ ਅੱਜ ਜਿਹੜੇ ਜਿਹੜੇ ਹਿਸਾਬ ਨਾਲ ਰੇਟ ਕਰੇ ਆ, ਰੱਬ ਦੀ ਮਿਹਰ ਨਾਲ ਘੰਟੇ 'ਚ ਪਸ਼ੂ ਵਿਕ ਜਾਣਗੇ ਆਪਣੇ।
ਨਹੀਂ, ਠੀਕ ਹੈ ਗੱਲ।
ਹਾਂਜੀ।
ਲਓ ਵੀ ਇਹ ਸੀ ਬਾਈ ਵਰਿੰਦਰ। ਤੇ ਆਹ ਦੇਖ ਲਓ ਸਾਰੇ ਪਸ਼ੂ ਦੇ, ਆਪਾਂ ਤੁਹਾਨੂੰ ਇੱਕ ਵਾਰੀ ਕੈਮਰਾ ਲਾ ਕੇ ਦਿਖਾ ਦਿੰਦੇ ਹਾਂ। ਇੱਥੇ ਆਇਓ, ਆਪਦੀ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ।
ਜੇ ਗੱਲ ਕਰੀਏ ਆਪਾਂ ਗਾਵਾਂ ਦੀ, ਮੱਝਾਂ ਦੀ, ਹਨਾ, ਜਿਹੜੀ ਆਹ ਮੱਝ ਆ ਗਈ ਇਹ ਵੀ ਬਹੁਤ ਜ਼ਿਆਦਾ ਚੰਗੀ ਆ ਤੇ ਰੇਟ 'ਚ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਸ਼ੇਅਰ ਕਰਦੇ।